ਮੇਰੀ ਗੱਲ ਸੁਣ ਲਾ, ਮੇਰੇ ਆਖੇ ਤੂੰ ਇੱਥੋਂ ਮਹੀਨਾ ਹਿੱਲਣਾ ਨਹੀਂ।
ਮੈਂ ਨਾ ਜਾਂਦਾ ਹੀ ਨਹੀਂ ਮਹੀਨਾ ਪੰਦਰਾਂ, ਮੈਂ ਤਾਂ ਹਿਲਦਾ ਹੀ ਨਹੀਂ।
ਹਾਂ,
ਮਹੀਨਾ ਕਿਉਂ, ਸਾਰਾ ਕੁਛ ਨਾ ਹੀ ਲਵਾ ਦੋ ਇਹਦਾ, ਪੱਕਾ ਇੱਥੇ ਰਹਿ ਜਾਊਗਾ। ਆ ਗਿਆ ਚੱਕ ਕੇ ਗਠੜੀ ਜੀ।
ਮੇਰੇ ਨਾਲ ਤਾਂ ਜਿਵੇਂ ਤੂੰ ਬੋਲੀ ਜਾਂਦੀ ਆ ਬੋਲੀ ਆ, ਆਹ ਤਾਂ ਸਿਆਣੇ ਬਾਣੇ ਬੰਦੇ ਦੀ ਸ਼ਰਮ ਮੰਨ ਲਾ।
ਨਾ ਹੋਰ ਕਿਵੇਂ ਸ਼ਰਮ ਕਰੀਦੀ ਆ?
ਹਾਂ,
ਹੈਂ, ਚੰਗੀ ਭਲੀ ਤਾਂ ਸਤਿ ਸ੍ਰੀ ਅਕਾਲ ਉਹਨੂੰ ਮੈਂ ਬੁਲਾਈ ਆ।
ਸਤਿ ਸ੍ਰੀ ਅਕਾਲ ਐ ਕਰਕੇ ਬੁਲਾਈ ਦੀ ਐ?
ਐਂ ਹੀ ਬੁਲਾਈ ਦੀ ਹੋਈ ਦੀ ਆ, ਹੋਰ ਕਿਵੇਂ ਬੁਲਾਈ ਦੀ ਐ?
ਹਾਂ, ਚਾਹ ਦੀ ਘੁੱਟ ਕਹੀ ਉਹ ਬਣਾ ਕੇ ਨੀ ਦਿੱਤੀ।
ਹੈਂ, ਉਹ ਬਣਾ ਦੂੰਗੀ, ਚਾਹ ਦੀ ਘੁੱਟ ਧਰੀ ਹੋਈ ਐ, ਦੇ ਦਿੰਨੀ ਆ।
ਹਾਂ ਧਰੀ ਐ ਚਾਹ, ਧਰੀ ਐ, ਪਤਾ ਨਹੀਂ ਸਾਗ ਧਰਿਆ ਦਸ ਘੰਟਾ ਗਿਆ। ਚਾਚਾ ਮੇਰੀ ਗੱਲ ਸੁਣ ਲਾ, ਆ ਗਿੱਠ ਦੀ ਜਨਾਨੀ ਨੇ ਸਾਰਾ ਟੱਬਰ ਫਾਹੇ ਚੜਾਇਆ ਸਾਡਾ।
ਚੁੱਪ ਕਰ ਗੁੱਟ ਗਿਆ, ਤੂੰ ਨਾ ਐਵੇਂ ਬੋਲੀ ਜਾ
ਹਾਂ
ਆ ਮੈਨੂੰ ਨਾ ਚੁੱਪ ਕਰਾ, ਚੁੱਪ ਕਰ ਜਾ, ਚੁੱਪ ਕਰ, ਬਾਲਟੀ ਮਾਰੂ ਚੱਕ ਕੇ ਤੇਰੇ ਸਿਰ ਤੇ, ਵੱਡਾ ਵੈਲੀ ਨਾ ਹੋਵੇ ਤਾਂ।
ਵੱਧ ਘੱਟ। ਨਹੀਂ ਮਾਰ।
ਅੱਛਾ, ਇਹਦੇ ਮਾਰੇਗੀ? ਬੀਕਾਨੇਰ ਪੰਜ ਬੰਦੇ ਮਾਰ ਕੇ ਆਇਆ ਅਗਲਾ।
ਹੂੰ, ਮਾਰੇ ਹੋਣਗੇ ਉੱਥੇ, ਮਾਰੇ ਹੋਣਗੇ। ਹਾਂ।
ਹਾਂ, ਮਾਰ ਕੇ ਖੁੰਡਾ ਸਿੱਟ ਦੇਂਗੇ ਤੈਨੂੰ ਲੱਦ ਕੇ।
ਹੂੰ, ਮਾਰੇ ਸਹੀ। ਹਾਂ ਖੁੰਡਾ।
ਉਹ ਹੁਣ ਕੀ ਰੌਲਾ ਪਾ ਲਿਆ? ਸਤਿ ਸ੍ਰੀ ਅਕਾਲ ਬਾਬਾ।
ਉਹ ਤੂੰ ਚੁੱਪ ਕਰ ਜਾ, ਮਾਰੂ ਤੇਰੀਆਂ ਨਾਸਾਂ ਤੇ, ਪਰਾਂ ਹੋ ਜਾ।
ਆ ਤੇਰੀ ਮਾਂ ਪਵਾੜੇ ਦੀ ਜਾੜਾ ਤੇਰੀ।
ਉਹ ਤਾਇਆ।